ਕਿਸ ਤਰ੍ਹਾਂ ਨਾਮ ਦਾ ਸਿੱਕ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਜਾਣ ਕਿਹੜੇ ਇਲਾਕੇ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਮ ਆਪਣਾ ਗਜੇ ਗੁਰਪ੍ਰੀਤ ਸਿੰਘ ਸੋਨੂ ਮਾਲ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਸਬਾਈ ਆਗੂ ਅਸੀਂ ਜੀ ਵਿਰੋਧ ਕਰਨ ਦਾ ਸਾਡਾ ਜਰੀਆ ਇਹ ਜੇ ਅਸੀਂ ਕੇਂਦਰ ਸਰਕਾਰ ਨੂੰ ਪਹਿਲਾਂ ਹੀ ਸਾਡੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਇਹਨਾਂ ਨੂੰ ਕਿਹਾ ਗਿਆ ਸੀ ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ ਨਾ ਜਾਇਆ ਜਾਵੇ ਅਸੀਂ ਵਿਰੋਧ ਕਰਾਂਗੇ ਡਟ ਕੇ ਇਹਨਾਂ ਦਾ ਅਸੀਂ ਵੀਰ ਜੀ 29 ਤਰੀਕ ਨੂੰ ਇਹਨਾਂ ਨੇ ਸਾਡੇ ਪਿੰਡ ਮੀਟਿੰਗ ਰੱਖੀ ਅਸੀਂ ਬਹੁਤ ਵੱਡੇ ਪੱਧਰ ਤੇ ਵਿਰੋਧ ਕੀਤਾ ਤੇ ਇਹ ਗੱਡੀਆਂ ਲੈ ਕੇ ਅੱਗੇ ਲਾ ਕੇ ਭੱਜ ਗਏ ਅੱਜ ਅਸੀਂ ਇੱਕ ਪਿੰਡ ਸਲਤਾਨ ਵਣ ਦੇ ਵਿੱਚ ਪੂਰਨ ਤੌਰ ਤੇ ਇਹਨਾਂ ਦਾ ਬਾਈਕਾਡ ਕਰਤਾ ਵਾ ਅਸੀਂ ਇਹਨਾਂ ਨੂੰ ਹੁਣ ਆਪਣੇ ਪਿੰਡ ਦੇ ਵਿੱਚ ਚੋਣ ਪ੍ਰਚਾਰ ਨਹੀਂ ਕਰਨ ਦਵਾਂਗੇ ਪੂਰਨ ਤੌਰ ਤੇ ਬੰਦਿਆ ਅਸੀਂ ਇਹਨਾਂ ਦਾ ਡੱਟ ਕੇ ਵਿਰੋਧ ਕਰਾਂਗੇ ਨਹੀਂ ਲੱਗਦਾ ਇਨਸਾਫ ਕਿੰਨੀ ਮਿਲ ਰਹੀ ਹੈ ਸ਼ੁਕਰ ਕਰਨਾ ਦੇਖੋ ਜੀ ਇਨਸਾਫ ਨੂੰ ਕੀ ਮਿਲਾਂ ਜਿੰਨਾਂ ਨੇ ਲਕੀਨਪੁਰ ਖੀਦੀ ਦੇ ਵਿੱਚ ਕਿਸਾਨਾਂ ਦੇ ਉੱਤੇ ਗੱਡੀਆਂ ਚੜਾਈਆਂ ਉਹਨਾਂ ਨੂੰ ਅੱਜ ਕੇਂਦਰ ਸਰਕਾਰ ਵੱਲੋਂ ਐਮਪੀ ਦੀਆਂ ਟਿਕਟਾਂ ਦੇ ਕੇ ਨਵਾਜੀ ਆ ਗਿਆ ਜਿਨ੍ਹਾਂ ਨੇ ਸਾਡੇ ਕਿਸਾਨਾਂ ਦੇ ਉੱਤੇ ਸਿਰਾਂ ਦੇ ਉੱਤੇ ਗੋਲੀਆਂ ਮਾਰੀਆਂ ਛੁੱਪ ਕਰਨ ਵੀਰ ਦੇ ਰਿਤਪਾਲ ਵੀਰ ਨੂੰ ਲੰਗਰ ਵਰਤੌਂਦੇ ਨੂੰ ਬੋਰੀਆਂ ਦੇ ਵਿੱਚ ਪਾ ਕੇ ਘੁੱਟਿਆ ਗਿਆ ਇੱਕ ਬਠਿੰਡੇ ਦੇ ਵੀਰ ਦੀਆਂ ਅੱਖਾਂ ਚਲੇ ਗਈਆਂ ਅੱਖਾਂ ਦੀ ਲੈਡ ਚਲੇ ਗਈ ਅੰਨਾ ਹੋ ਗਿਆ ਉਹ ਵੀਰ ਇਹੜੇ-ਇਹੜੇ ਸਾਡੇ ਉੱਤੇ ਜਿਨ੍ਹਾਂ ਤਸੱਦਦ ਕੀਤੇ ਉਹਨਾਂ ਉਲਤ ਗਰਮਜਾਰੀ ਜਿਹੜੇ ਇਹਨਾਂ ਦੇ ਆ ਹਰਿਆਣੇ ਦੇ ਉਹਨਾਂ ਨੂੰ ਔਦੇ ਦੇ ਕੇ ਨਵਾਜਿਆ ਗਿਆ ਕੀ ਅਸੀਂ ਭਾਰਤ ਦਾ ਹਿੱਸਾ ਨਹੀਂ ਆ ਕੀ ਅਸੀਂ ਦਿੱਲੀ ਆਪਣੀ ਰਾਜਧਾਨੀ ਦੇ ਜਾ ਨਹੀਂ ਸਕਦੇ ਕੀ ਅਸੀਂ ਟਰੈਕਟਰਾਂ ਦਾ 18% ਟੈਕਸ ਨਹੀਂ ਦਿੰਦੇ ਇਹਨਾਂ ਨੂੰ ਸਾਨੂੰ ਦੱਸਣ ਸਾਡੇ ਵਿੱਚ ਕੀ ਕਮੀਆਂ ਆ ਸਾਨੂੰ ਕਿਉਂ ਨਹੀਂ ਦਿੱਲੀ ਰਾਜਧਾਨੀ ਦੇ ਜਾਇਆ ਜਾਂਦਾ ਜੇ ਸਾਨੂੰ ਕੋਈ ਦੋਖਿਆ ਤਕਲੀਫ ਆ ਬੰਦੇ ਨੇ ਡਾਕਟਰ ਕੋ ਜਾਣਾ ਹੁੰਦਾ ਜੇ ਅਸੀਂ ਕੋਈ ਕੋਈ ਵੀ ਲੋਕਤੰਤਰ ਆਏ ਸਾਨੂੰ ਕੋਈ ਦੁੱਖ ਤਕਲੀਫ ਆ ਸਾਨੂੰ ਕੋਈ ਪਰੇਸ਼ਾਨੀ ਆਉਂਦੀ ਖੇਤੀ ਬਾੜੀ ਦੇ ਕਿਤੇ ਚ ਅਸੀਂ ਆਪਣਾ ਕੇਂਦਰ ਸਰਕਾਰ ਕੋਲ ਦਿੱਲੀ ਰਾਜਧਾਨੀ ਦੇ ਜਾਣਾ ਜਿੱਥੇ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ ਇਸ ਕਰਕੇ ਅਸੀਂ ਕੇਂਦਰ ਸਰਕਾਰ ਭਾਜਪੀ ਸਰਕਾਰ ਦਾ ਡੱਟ ਕੇ ਵਿਰੋਧ ਕਰਾਂਗੇ